ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, Farmer Gabru ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਪਹੁੰਚੇ ਹਾਂ ਪਿੰਡ ਔਲਖ, ਬਾਈ ਦਿਲਬਾਗ ਜੀ। ਤੇ ਇਹਦੇ ਮੰਨ ਲਓ ਪਸ਼ੂ ਸੀ ਰਿਪੀਟਰ ਤਕਰੀਬਨ 2-3 ਸਾਲ ਤੋਂ, ਤੇ ਕਰਾਉਣੇ ਆ ਬਾਈ ਨਾਲ ਗੱਲ। ਹਾਂਜੀ ਬਾਈ, ਕੀ ਹਾਲ ਆ ਜੀ?
ਵਧੀਆ ਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਤੇ ਦੱਸੋ ਮਾੜਾ ਜਿਹਾ ਪਸ਼ੂਆਂ ਬਾਰੇ, ਕਿੰਨਾ ਕਿੰਨਾ ਟਾਈਮ ਹੋ ਗਿਆ ਇਹਨਾਂ ਨੂੰ ਵੀਰਿਆਂ ਨੂੰ?
ਵੀਰਿਆਂ ਨੂੰ ਤਾਂ 2-2 2.5-2.5 ਸਾਲ ਹੀ ਹੋ ਗਏ, ਤੇ ਹੁਣ ਬਾਬੇ ਦੀ ਕਿਰਪਾ ਨਾਲ ਤੇ ਬਾਕੀ ਡਾਕਟਰ ਸਾਹਿਬ ਦੇ ਜਿਵੇਂ ਕਹਿੰਦੇ ਹੁੰਦੇ ਵੀ ਹੱਥ ਤੇ ਕੁਛ ਹੁੰਦਾ ਆਪਾਂ ਨੂੰ, ਤੇ ਪੂਰੇ ਵਧੀਆ ਤਿੰਨੇ ਗੱਭਣ ਹੈ।
ਗੱਭਣਾ ਆਹ ਮੰਨ ਲਓ 8 ਮਹੀਨੇ ਦੀ ਗੱਭ ਹੋ ਗਈ ਆ, 8 ਦੀ ਗੱਭ ਹੋ ਗਈ ਆਹ, ਉਹ 5 ਦੀ ਗੱਭ ਆ, ਤੇ ਉਹ ਆਪਾਂ ਕੀਤੀ ਆ 4 ਮਹੀਨਿਆਂ ਦੀ ਗੱਭ ਆ।
ਇੱਕ ਮਹੀਨੇ ਨੂੰ ਸੂਣ ਵਾਲੀ ਆ, ਉਹ ਚਾਰਾਂ ਦੀ।
ਤੇ ਇਹਨਾਂ ਨਾਲ ਆਪਾਂ ਦੋਵਾਂ ਨੂੰ ਦਿੱਤਾ AI ਕਰਕੇ, ਨਾਲ ਆਪਣੀ AI hero ਹੋਮੋਪੈਥੀ ਜਿਹੜੀ ਆਪਣੇ ਕੋਲ ਹੈਗੀ ਆ ਉਹ ਵਾਲੀ ਦਿੱਤੀ ਹੈ, ਤੇ ਬਾਕੀ ਇਹਨੂੰ ਨਾਲ ਜਿਸਟਾ ਪ੍ਰੋਜਨ ਤੇ ਸਟੇ ਪ੍ਰੋਜਨ ਜਿਹੜਾ ਆਉਂਦਾ ਉਹ ਦਿੱਤਾ ਸੀਗਾ। ਬਾਕੀ ਕੁਝ ਟ੍ਰੀਟਮੈਂਟ ਕੀਤਾ ਤੇ ਉਹਨੂੰ ਦਿੱਤੀ ਆਪਾਂ AI hero, ਇਹਨੂੰ ਵੀ AI hero ਦਿੱਤੀ ਹੈ ਹੋਮੋਪੈਥੀ, ਇਹਨਾਂ ਦੋਨਾਂ ਨੂੰ AI hero ਦਿੱਤੀ ਆ।
ਹਾਂ ਹਾਂ,
ਤੇ ਬਾਕੀ ਆਪਾਂ ਜਿਹੜਾ ਮਾੜਾ ਮੋਟਾ ਟ੍ਰੀਟਮੈਂਟ ਬਣਦਾ ਸੀ ਉਹ ਦਿੱਤਾ। ਤੇ ਹਾਂ, ਸਾਲ 2 ਹੋ ਗਏ ਮੰਨ ਲਓ ਤਕਰੀਬਨ ਬਾਈ ਸੂਈਆਂ ਨੂੰ।
2 ਸਾਲ ਵੀ ਦੋ ਹੋ ਗਏ ਸੀ ਨਾ ਪਹਿਲਾਂ, ਇਹਨੂੰ ਰਹੀ ਨਹੀਂ ਸੀ 2 ਸਾਲ ਲਗਾਤਾਰ।
ਤੇ ਹੁਣ ਵਧਾਈਆਂ ਬਣਦੀਆਂ ਬਾਈ ਇੰਨੀ, ਤੇ ਲੈਂਦੇ ਆ ਪਾਰਟੀ। ਤੇ ਆਪਣਾ ਚੈਨਲ ਤੋਂ ਭੁੱਲਣਾ ਨਹੀਂ, ਸਬਸਕ੍ਰਾਈਬ ਕਰ ਲਓ ਤੇ ਲਾਈਕ ਤਾਂ ਕਰਨਾ ਹੀ ਕਰਨਾ। ਠੀਕ ਹੈ ਬਾਈ, ਵਧਾਈਆਂ ਤੈਨੂੰ।
ਠੀਕ ਹੈ ਬਾਈ, ਤੁਹਾਨੂੰ ਵੀ ਸੌ ਵਧਾਈਆਂ ਡਾਕਟਰ ਸਾਹਿਬ, ਮਿਹਰਬਾਨੀ ਜੀ।
ਠੀਕ।